ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚਹਾਨਕੇ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਚਾਰ ਮੱਝਾਂ, ਇੱਕ ਗੱਭਣ ਤੋਕੜ, ਬਾਕੀ ਵੱਧ ਜਾਣਕਾਰੀ ਬਾਈ ਕੋਲ ਆ। ਠੀਕ ਹੈ ਜੀ, ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਂ ਨਹੀਂ ਫਾਗਾ ਜੀ।
ਪਿੰਡ?
ਪਿੰਡ ਚਹਾਨਕੇ ਕਲਾਂ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਪਹਿਲੀ ਦੀ ਆਪਣੀ।
ਮੱਝ ਆ ਹੈਗਾ ਜੀ ਤੋਕੜ ਗੱਭਣ ਆ ਜੀ।
ਹਾਂਜੀ।
4 ਮਹੀਨੇ ਪੂਰੇ ਹੋ ਗਏ, ਪੰਜਵਾਂ ਮਹੀਨਾ ਲੱਗਿਆ ਹੋਇਆ ਜੀ ਇਹਨੂੰ ਗੱਭਣ ਨੂੰ।
ਠੀਕ ਹੈ ਜੀ।
7 ਕਿਲੋ ਦੁੱਧ ਆ ਜੀ ਇਹਦੇ ਥੱਲੇ।
ਠੀਕ ਹੈ ਜੀ।
ਚਵਾਈ ਚੁਵਾਈ ਦੀ ਓਕੇ ਆ, ਥਣ ਥੁਣ ਵਧੀਆ ਲੱਗਿਆ ਹੋਇਆ ਜੀ।
ਰੇਟ ਭਰਾ?
ਰੇਟ ਇਹਦਾ ਫੋਨ ਤੇ ਕਰਾਂਗੇ ਵੀਰੇ।
ਫੋਨ ਤੇ ਕਰੋਗੇ?
ਹਾਂਜੀ।
ਠੀਕ ਹੈ ਜੀ। ਤੁਹਾਡੀ ਚੈੱਕ ਕਰਵਾਈ ਵੀ?
ਚੈੱਕ ਕਰਾ ਕੇ ਦੇਵਾਂਗੇ ਵੀਰੇ ਮੂਹਰੇ।
ਠੀਕ ਆ।
ਹਾਂਜੀ।
ਲੋ ਭਰਾ, ਚੈੱਕ ਗੱਭਣ ਤੋਕੜ, ਚੈੱਕ ਪਾਸ, 7 ਲੀਟਰ ਦੁੱਧ, ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਲੋ ਜੀ, ਬੱਚਾ ਬੁੱਚਾ ਤਾਂ ਨਹੀਂ ਭਰਾ ਦੇ ਮਗਰ?
ਨਾ, ਬੱਚੇ ਤੋਂ ਬਿਨਾਂ ਜੀ ਇਹ।
ਬੱਚੇ ਤੋਂ ਬਿਨਾਂ। ਤੋਰ ਦੋ ਭਰਾ।
ਤੋਰ ਦੇ ਮਾੜੇ ਜਿਹੇ ਵੀ।
ਲੋ ਜੀ, ਚੈੱਕ ਕਰ ਸਕਦੇ ਹੋ, ਪਤਲੇ ਪਿੰਡੇ ਦੀ ਆ, ਦੇਖ ਸਕਦੇ ਹੋ, ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਵਧੀਆ। ਠੀਕ ਹੈ ਜੀ। ਸੂਆ ਕਿਵੇਂ ਦੱਸਿਆ ਜੀ ਬਾਈ ਇਹ?
ਸੂਆ ਇਹ ਤੀਜਾ ਜੀ।
ਐਤਕੀਂ ਤੀਜੇ ਸੂਏ ਗੱਭਣ ਆ ਜੀ?
ਹਾਂਜੀ ਹਾਂ, ਤੀਜੇ ਸੂਏ ਗੱਭਣ ਆ ਜੀ।
ਠੀਕ ਹੈ, ਲੋ ਭਰਾ, ਚੈੱਕ ਕਰ ਸਕਦੇ ਹੋ, ਤੋਰਾ ਤਾਰਾ, ਚੰਗੇ ਕੱਦ ਵੱਡ ਵਾਲੀ ਆ। ਠੀਕ ਹੈ ਜੀ, ਮੋੜ ਲਓ ਜੀ, ਮੋੜ ਦੋ, ਮੋੜ ਦੋ। ਲੋ ਜੀ, ਲੋ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਲੋ ਜੀ, ਬਾਈ ਦੀ ਚੈੱਕ ਕਰਵਾਈਏ, ਤੁਸੀਂ ਭਰਾ ਚੈੱਕ ਕਰਵਾ ਸਕਦੇ ਹੋ। ਠੀਕ ਹੈ ਜੀ। ਲੋ ਜੀ, ਥਣ ਲੇਵਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜੀ ਜਾਣਕਾਰੀ।
ਦੂਜੀ ਇਹਦੇ ਥੱਲੇ ਹੈਗਾ ਜੀ 8 ਕਿਲੋ ਦੁੱਧ ਝੋਟੀ ਥੱਲੇ ਜੀ।
ਹਾਂਜੀ।
ਬੱਚਾ ਇਹਦੇ ਮਗਰ ਕੱਟੀ ਆ ਜੀ, ਉਹ ਖੜੀ ਆ ਉਧਰ।
ਠੀਕ ਹੈ।
ਠੀਕ ਆ ਜੀ।
ਹਾਂਜੀ।
ਚਵਾਈ ਚੁਬੂਈ ਦੀ ਓਕੇ ਆ, ਥਣ ਲੇਵਾ ਵਧੀਆ ਸਾਫ ਆ ਜੀ।
ਦੁੱਧ ਕਿੰਨਾ ਜੀ?
ਦੁੱਧ 8 ਕਿਲੋ ਆ ਜੀ ਪੂਰਾ।
8 ਕਿਲੋ, 8 ਲੀਟਰ ਦੁੱਧ ਭਰਾ।
ਹਾਂਜੀ, ਹਾਂਜੀ।
ਹਾਂ, ਲਓ ਜੀ, ਚੈੱਕ ਕਰ ਸਕਦੇ ਹੋ। ਮਗਰ ਕੱਟੀ ਹੈ, ਕੱਟੀ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਕੱਟੀ ਦਿਖਾ ਦਈਏ, ਫਿਰ ਤੁਹਾਨੂੰ ਤੋਰਾ ਦਿਖਾਵਾਂਗੇ। ਆਹ ਭਰਾ ਕੱਟੀ ਹੈ ਮਗਰ, ਠੀਕ ਹੈ ਜੀ। ਲਓ ਭਰਾ, ਇਹ ਪਹਿਲੇ ਸੂਈ ਸੂਈ ਹੈ ਕਿ ਦੂਜੇ ਸੂਈ ਸੂਈ ਸੀ ਬਾਈ?
ਇਹ ਪਹਿਲਣ ਆ ਜੀ।
ਪਹਿਲਣ ਆ ਭਰਾ, ਪਹਿਲੇ ਸੂਈ ਸੂਈ ਵੀ ਸੀ, ਠੀਕ ਹੈ ਨਾ, ਦੇਖ ਸਕਦੇ ਹੋ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ, ਬੰਨ੍ਹ ਦਿਓ ਜੀ, ਬੰਨ੍ਹ ਦਿਓ। ਤੋਰਾ ਤਾਰਾ ਤੁਹਾਡੇ ਸਾਹਮਣੇ, ਠੀਕ ਹੈ ਜੀ। ਇਹਦਾ ਰੇਟ ਭਰਾ?
ਰੇਟ ਇਹਦਾ ਫੋਨ ਤੇ ਹੀ ਕਰਾਂਗੇ ਜੀ ਇਹਨਾਂ ਦਾ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਤੀਜੀ ਮੱਝ ਦੀ ਦੱਸੋ ਜੀ ਜਾਣਕਾਰੀ।
ਇਹਦੇ ਥੱਲੇ 6 ਕਿਲੋ ਆ ਜੀ ਦੁੱਧ ਝੋਟੀ ਥੱਲੇ।
ਹਾਂਜੀ।
ਮਹੀਨੇ ਦੀ, 1 ਮਹੀਨੇ ਦੀ ਗੱਭਣ ਆ ਜੀ।
ਠੀਕ ਹੈ ਜੀ।
ਠੀਕ ਹੈ ਨਾ, ਖਾਲੀ ਕਰਕੇ ਦੇਵਾਂਗੇ ਜੀ ਇਹ ਝੋਟੀ।
ਠੀਕ ਹੈ ਜੀ।
ਠੀਕ ਹੈ ਨਾ, ਚਵਾਈ ਚੁਬੂਈ ਦੀ ਓਕੇ ਆ ਜੀ।
ਠੀਕ ਹੈ ਜੀ। ਸੂਆ ਕਿੰਨਵਾਂ ਜੀ?
ਸੂਆ ਇਹਦਾ ਦੂਜਾ ਜੀ ਝੋਟੀ ਦਾ।
ਦੂਜਾ ਸੂਆ।
ਹਾਂਜੀ।
ਇਹਦਾ ਰੇਟ ਵੀ ਫੋਨ ਤੇ ਜੀ?
ਇਹਦਾ ਵੀ ਫੋਨ ਤੇ ਆ ਜੀ।
ਲੋ ਭਰਾ, ਚੈੱਕ ਕਰ ਸਕਦੇ ਹੋ ਭਰਾ। ਬਾਈ ਕਹਿੰਦਾ ਟੀਕਾ ਭਰਾਇਆ ਵਾ, ਪਰ ਖਾਲੀ ਕਹਿ ਕੇ ਦੇਵਾਂਗੇ, ਕੱਲ ਨੂੰ ਕੋਈ ਰੌਲਾ ਨਾ ਪਵੇ ਗੱਲ ਦਾ। ਬਾਈ ਨੇ ਪਹਿਲਾਂ ਹੀ ਦੱਸਤਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਠੀਕ ਹੈ ਜੀ। ਪਿੰਡ ਚਹਾਨਕੇ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਤੋਰ ਦੇ ਭਰਾ ਤੁਹਾਨੂੰ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਚੈੱਕ ਆ ਕੇ ਤਸੱਲੀ ਕਰਾ ਕੇ ਲਿਜਾ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਕੱਦ ਬੈਠ ਸੁੱਖ ਨਾਲ ਕਰਮ ਵਾਲੀ ਦਾ ਇਹਦਾ ਵੀ ਸੋਹਣਾ। ਠੀਕ ਹੈ ਜੀ। ਹਾਂਜੀ ਬਈ, 4 ਨੰਬਰ ਦਾ ਦੱਸੋ ਜੀ ਜਾਣਕਾਰੀ ਇਹਦੀ।
ਇਹ ਸੂਈ ਵੀ ਆ ਜੀ ਤਾਜੀ, 10 ਕੁ ਦਿਨਾਂ ਦੀ ਸੂਈ ਵੀ ਆ।
ਹਾਂਜੀ ਹਾਂਜੀ,
10 ਕਿਲੋ ਦੁੱਧ ਹੁਣ ਤਿਆਰ ਆ ਜੀ ਇਹਦੇ ਥੱਲੇ।
ਠੀਕ ਹੈ ਜੀ।
ਚਵਾਈ ਚਬੂਈ ਦੀ ਓਕੇ ਆ ਜੀ।
ਠੀਕ ਹੈ। ਸੂਆ ਕਿਵੇਂ ਜੀ?
ਸੂਆ ਇਹਦਾ ਹੈਗਾ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਤੇ ਬੱਚਾ ਕੀ ਹੈ ਜੀ ਮਗਰ?
ਬੱਚਾ ਇਹਦੇ ਮਗਰ ਕੱਟਾ ਜੀ।
ਠੀਕ ਹੈ ਜੀ। ਭਰਾ, ਆਹ ਕੱਟਾ ਇਹਦਾ। ਠੀਕ ਹੈ ਜੀ। ਹਾਂਜੀ ਬਈ, ਰੇਟ ਰੂਟ ਇਹਦਾ?
ਰੇਟ ਇਹਦਾ ਫੋਨ ਤੇ ਹੋਊਗਾ ਇਹਦਾ ਵੀ ਜੀ।
ਇਹਦਾ ਹੀ ਫੋਨ ਤੇ ਹੋਊਗਾ, ਜਾਇਜ਼ ਹੀ ਹੋਣਗੇ।
ਹਾਂਜੀ ਹਾਂ, ਵੈਸੇ ਰੇਟ ਜਮਾ ਜਾਇਜ਼ ਕਰਾਂਗੇ ਜੀ ਵੇਚਣ ਵਾਲਾ।
ਲਓ ਭਰਾ, ਹਾਂ ਠੀਕ ਹੈ ਜੀ। ਤੋਰ ਦੋ ਭਰਾ ਇਹਨੂੰ। ਲੈ ਭਰਾ, ਪਿੱਠ ਪੂੜਾ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਦੀਂਦਾ। ਆਪਣਾ ਕੋਈ ਵੀਡੀਓ 'ਚ ਜ਼ੂਮ ਨਹੀਂ ਕੀਤਾ ਹੁੰਦਾ ਭਰਾ, ਨਾਰਮਲ ਵੀਡੀਓ ਹੁੰਦੀ ਹੈ, ਠੀਕ ਹੈ ਨਾ। ਜਿਹੋ ਜੀ ਤੁਸੀਂ ਵੀਡੀਓ 'ਚ ਦੇਖੋਗੇ ਉਹੋ ਜੀ ਤੁਸੀਂ ਘਰੇ ਆ ਕੇ ਦੇਖ ਸਕਦੇ ਹੋ ਭਰਾ। ਲਓ ਜੀ, ਬੰਨ੍ਹ ਦੇ ਭਰਾ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਓ ਜੀ ਬਾਈ ਜੀ, ਪਿੰਡ ਚਹਾਣਕੇ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਬਾਈ ਕੋਲ 4 ਮੱਝਾਂ, ਠੀਕ ਹੈ ਜੀ। ਨੰਬਰ ਮੁਤਾਬਕ ਤੁਸੀਂ ਬਾਈ ਤੋਂ ਪੁੱਛ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ ਭਰਾ। ਠੀਕ ਹੈ ਜੀ। ਇੱਕ ਤੋਕੜ ਗੱਭਣ ਤੇ ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.